ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਦੋਸਤੋ, ਆਪਾਂ ਨਾ ਮੈਂ ਸਾਈ ਤੇ ਹੀ ਅੱਜ ਗੱਡੀ ਦੀ ਮੇਰੀ ਸਾਈ ਸੀ ਤੇ ਸਵਾਰੀਆਂ ਲੈ ਕੇ ਆਏ ਸੀ ਆਪਾਂ ਇੱਥੇ ਗੁਰਦਾਸਪੁਰ ਹੀ। ਤੇ ਇੱਥੇ ਨਾ ਅਸਲ 'ਤੇ ਅਖੰਡ ਪਾਠ ਸਾਹਿਬ ਵੀ ਤੇ ਅੱਜ ਭੋਗ ਸੀ, ਠੀਕ ਆ। ਤੇ ਉਹਨਾਂ ਦੀ ਬੇਟੀ ਦਾ ਘਰ ਆ, ਉਹਨਾਂ ਨੇ ਅਖੰਡ ਪਾਠ ਸਾਹਿਬ ਧਰਵਾਇਆ ਤੇ ਭੋਗ ਸੀ। ਤੇ ਮਤਲਬ ਅੱਜ ਦੀ ਜਿਹੜੀ ਅੱਜ ਕੱਲ੍ਹ ਦੇ ਜਿਹੜੇ ਸਮੇਂ ਦੀ ਸੱਚਾਈ ਆ ਉਹ ਤੁਹਾਨੂੰ ਦਿਖਾਵਾਂਗੇ। ਮਤਲਬ ਪਹਿਲਾਂ ਅਖੰਡ ਪਾਠ ਸਾਹਿਬ ਜਿੱਦਾਂ ਕਿ ਅੱਜ ਕੱਲ੍ਹ ਲੋਕੀ ਕਰਦੇ ਆ ਹਨਾ, ਬੱਚਾ ਅੱਜ ਕੱਲ੍ਹ ਕਹਿੰਦਾ ਹਰ ਕੋਈ ਬੰਦਾ ਆਪਣੇ ਆਪ 'ਚ ਆਪਾਂ ਬੜੇ ਪੱਕੇ ਤਕੜੇ ਹਨਾ ਸਿੱਖ ਵਾਂ ਜਾਂ ਕੀ ਆ, ਪਰ ਨਹੀਂ, ਮਰਿਆਦਾ ਸਿੱਖੀ ਦੇ ਵਿੱਚ ਜਿਹੜੀ ਮਰਿਆਦਾ ਵਾ ਜਾਂ ਮਤਲਬ ਕੁਛ ਵੀ ਆ, ਸਿੱਖੀ ਨੂੰ ਸਮਝਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਕਹਿ ਲਓ ਹਨਾ। ਪਹਿਲਾਂ ਲੋਕੀ ਜਿੱਦਾਂ ਕਿ ਹੁਣ ਕਿਸੇ ਤੁਸੀਂ ਦੇਖਦੇ ਹੋ ਸੁਣਦੇ ਵੀ ਆ, ਅਖੰਡ ਪਾਠ ਸਾਹਿਬ ਧਰਵਾਇਆ ਵਾ, ਉੱਥੇ ਬਾਅਦ 'ਚ ਠੇਕਾ ਖੋਲ੍ਹਦੇ ਆ, ਅਖੰਡ ਪਾਠ ਸਾਹਿਬ ਖੋਲ੍ਹ ਕੇ ਉੱਥੇ ਬਾਅਦ 'ਚ ਡੀ ਜੇ। ਅਤੇ ਇੱਥੇ ਵੀ ਸੇਮ ਉਹੀ ਕੰਮ ਆ, ਤੁਸੀਂ ਦੇਖਿਓ ਪਰਨੇ ਬੰਦੇ ਨੇ ਹਾਲੇ ਵੀ ਰੁਮਾਲ ਵੀ ਬੰਨੇ ਆ, ਪੱਗਾਂ ਵਾਲੇ ਬੰਦੇ ਚੰਗੇ ਸਰਦਾਰ। ਅਤੇ ਉਹ ਤੁਸੀਂ ਦੇਖਦੇ ਪਏ, ਮੈਂ ਗੱਡੀ 'ਚ ਬੈਠਾ ਵਾਂ ਅਤੇ ਉਹ ਜਿਹੜੇ ਤੁਹਾਨੂੰ ਵਿਖਾਉਂਦੇ ਆ। ਅਤੇ ਉਹ ਸੰਗਤ ਜੀ ਹੁਣ ਪਹਿਲਾਂ ਅਖੰਡ ਪਾਠ ਸਾਹਿਬ ਜੀ ਹੁਣ ਭੋਗ ਪੈ ਗਿਆ ਅਤੇ ਡੀ ਜੇ ਆ ਗਿਆ, ਕੋਈ ਹੋਊ ਕੋਈ ਧੀਮਾਨ ਹੋਊਗਾ ਜਾਂ ਕਿੱਦਾਂ ਹੋਊਗਾ ਪਤਾ ਨਹੀਂ ਕੀ ਆ। ਪਹਿਲਾਂ ਗੁਰੂ ਮਹਾਰਾਜ ਦੀ ਬੀੜ ਸੀ, ਇੱਥੇ ਪਾਠ ਹੋਇਆ ਮੇਰੇ ਸਾਹਮਣੇ। ਹੁਣ ਮਹਾਰਾਜ ਦੀ ਬੀੜ ਲੈ ਕੇ ਗਏ, ਹਲੇ ਮੇਰੇ ਖਿਆਲ ਨਾਲ ਮਸਾਂ ਹੀ ਕੋਈ ਪੰਜ ਮਿੰਟ ਵੀ ਨਹੀਂ ਹੋਏ ਹੋਣਗੇ, ਨਾਲ ਦੀ ਨਾਲ ਹੀ ਉੱਧਰੋਂ ਗੱਡੀ ਸੱਦੀ ਆ, ਛੋਟਾ ਹਾਥੀ ਆਇਆ, ਡੀ ਜੇ ਲੈ ਗਿਆ, ਮੁੰਡੇ ਡੀ ਜੇ ਲਾਉਂਦੇ ਪਏ ਆ ਗੱਡੀ ਤੋਂ, ਛੋਟੇ ਹਾਥੀ ਤੋਂ। ਅਤੇ ਹੁਣ ਇੱਥੇ ਜੋ ਗੰਦੇ ਮੁੰਦੇ ਹਰ ਇੱਕ ਤਰ੍ਹਾਂ ਦੇ ਜਿਹੜੇ ਕਿ ਇੱਥੇ ਹੁਣ ਗਾਣੇ ਚੱਲਣਗੇ। ਉਹ ਦੇਖੋ ਹਾਰਨ ਵੱਜ ਗਿਆ। ਅਤੇ ਮਤਲਬ ਯਾਰ ਸਿੱਖ ਕਹਿਣਾ ਬੜਾ, ਇੱਕ ਸਿੱਖ ਨਾ ਜਿਹੜਾ ਕਹਿਣਾ ਬੜਾ ਸੌਖਾ ਵੀ ਆਪਾਂ ਗੁਰਦੁਆਰੇ ਜਾਂਦੇ ਹਾਂ, ਸਿੱਖ ਵਾਂ, ਪਰ ਨਹੀਂ ਯਾਰ ਸਿੱਖੀ ਜਿਹੜੀ ਹੈ ਨਾ ਚੀਜ਼ ਬਹੁਤ ਵੱਡੀ ਆ। ਸਿੱਖੀ ਨੂੰ ਸਮਝਣਾ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ। ਚਲੋ ਠੀਕ ਆ, ਆਪਾਂ ਮੋਨੇ ਘਾਉਂਦੇ ਹਾਂ, ਪਰ ਤਾਂ ਵੀ ਰਹਿਤ ਮਰਿਆਦਾ ਪੂਰੀ। ਹੁਣ ਮੰਨ ਕੇ ਚੱਲੋ ਇੱਥੇ ਅਖੰਡ ਪਾਠ ਸਾਹਿਬ ਹੋਇਆ, ਠੀਕ ਆ, ਮਹਾਰਾਜ ਦੀ ਇੱਥੇ ਸਰੂਪ ਆਇਆ ਸੀ, ਠੀਕ ਆ, ਲਿਆਂਤਾ। ਹੁਣ ਚਲੋ ਬਾਣੀ ਦਾ ਚਲੋ ਜਿੱਦਾਂ ਵੀ ਮਹਾਰਾਜ ਨੇ ਹਨਾ ਉੱਥੇ ਪਹਿਰਾ ਆਪਣਾ ਲਾਇਆ, ਚਲੋ ਠੀਕ ਆ, ਮਹਾਰਾਜ ਦੀ ਬਾਣੀ ਉੱਥੇ ਆਈ ਆ ਅਤੇ ਉੱਥੇ ਪਹਿਰਾ ਵੀ ਲੱਗਾ। ਪਰ ਜਿੱਥੇ ਹੁਣ ਇਹੋ ਜਿਹੇ ਫਿਰ ਡੀ ਜੇ ਚੱਲਣਗੇ, ਉੱਥੇ ਕੁੜੀਆਂ ਮੁੰਡਿਆਂ ਦੇ ਤਾਂ ਗੰਦੇ ਮੰਦੇ ਗਾਣੇ, ਤੁਹਾਨੂੰ ਪਤਾ ਜਿੱਦਾਂ ਦੇ ਅੱਜ ਕੱਲ੍ਹ ਗਾਣੇ, ਹੁਣ ਬੜਕਾਂ ਵੀ ਵੱਜਣਗੀਆਂ ਅਤੇ ਹੋ ਸਕੇ ਕੀ ਕੀ ਕੁਛ ਚੱਲੇ, ਤੁਸੀਂ ਸਮਝਦੇ ਹੋ, ਦਾਰੂ ਵੀ ਚੱਲ ਸਕਦੀ, ਕੁਛ ਵੀ ਚੱਲ ਸਕਦਾ ਆ। ਅਤੇ ਮਤਲਬ ਇਹ ਚੀਜ਼ਾਂ ਦੇਖ ਕੇ ਬੜਾ ਦੁੱਖ ਹੁੰਦਾ ਯਾਰ ਵੀ ਤੁਸੀਂ ਜੇ ਇਹ ਇੱਕ ਹਿਸਾਬ ਦੀ ਬੇਅਦਬੀ ਆ ਕਿ ਤੁਸੀਂ ਜੇ ਠੀਕ ਆ ਤੁਹਾਡਾ ਧੀਮਾਨ ਆ, ਕੁੱਖ ਵੀ ਆ, ਜੇ ਤੁਸੀਂ ਬੇਅਦਬੀ ਕਰਨੀ ਆ ਤਾਂ ਤੁਸੀਂ ਮਹਾਰਾਜ ਦਾ ਪਾਠ ਹੀ ਨਾ ਤੁਸੀਂ ਇੱਥੇ ਕਰਵਾਓ, ਕੀ ਲੋੜ ਆ? ਜੇ ਤੁਸੀਂ ਬੇਅਦਬੀ ਕਰਨੀ, ਤੁਸੀਂ ਚਲੋ ਗਾਣੇ ਇਹੋ ਜਿਹੇ ਸੁਣ ਕੇ ਆਪਾਂ ਪਾਪ ਤਾਂ ਚਲੋ ਚਲੋ ਕਰਦੇ ਹਾਂ, ਪਰ ਬੇਅਦਬੀ ਤਾਂ ਨਾ ਕਰੀਏ। ਮਹਾਰਾਜ ਦੀ ਪਹਿਲਾਂ ਬੀੜ ਲੈ ਕੇ ਆਈਏ ਅਤੇ ਉਸ ਤੋਂ ਬਾਅਦ ਫਿਰ ਉੱਥੇ ਡੀ ਜੇ ਲਾਈਏ, ਉੱਥੇ ਨੱਚੀਏ ਟੱਪੀਏ ਆਪਣੇ ਭੈਣਾਂ ਨਾਲ, ਸਾਰੇ ਰਿਸ਼ਤੇਦਾਰਾਂ ਨਾਲ, ਮਾਵਾਂ ਭੈਣਾਂ ਹਰ ਇੱਕ ਨਾਲ, ਧੀਆਂ ਨਾਲ, ਗੰਦੇ ਮੰਦੇ ਗਾਣਿਆਂ 'ਤੇ। ਇਸ ਤੋਂ ਵੱਡਾ ਪਾਪ ਹੋਰ ਕਿਹੜਾ ਹੈ? ਅਤੇ ਕਲਯੁੱਗ ਆ ਭਾਈ, ਕਲਯੁੱਗ ਵਿੱਚ ਲੋਕਾਂ ਨੂੰ ਮੱਥਾ ਮਾਰਨ ਦਾ ਵੀ ਨਹੀਂ ਕੋਈ ਫਾਇਦਾ। ਹੁਣ ਜੇ ਕੋਈ ਮੇਰੇ ਮੇਰੇ ਵਰਗਾ ਇੱਥੇ ਬੋਲੂਗਾ, ਚਲੋ ਮੈਂ ਤਾਂ ਆਪਣਾ ਬੇਅਦਬੀ ਹੁੰਦੀ ਪਈ ਆ, ਮੇਰੇ ਕੋਲ ਇਹ ਚੀਜ਼ ਨਹੀਂ ਦੇਖੀ ਗਈ ਹੈ ਨਾ, ਮੈਂ ਚਲੋ ਵੀਡੀਓ ਚਲੋ ਪਾਈ ਆ ਵੀ ਚਲੋ ਸ਼ਾਇਦ ਕੋਈ ਨਾ ਕੋਈ ਸੁਣ ਕੇ ਦੇਖ ਕੇ ਉਹਨਾਂ ਨੂੰ ਕਿਤੇ ਨਾ ਕਿਤੇ ਆਏ ਸਮਝ, ਠੀਕ ਆ। ਮੈਂ ਜੇ ਆਪਣੀ ਗੱਲ ਕਰਾਂ ਤਾਂ ਮੈਂ ਪਹਿਲਾਂ ਮੋਨਾ ਸੀ, ਬਾਅਦ ਵਿੱਚ ਮੈਂ ਸਿੱਖੀ ਤੋਂ ਇੰਨਾ ਕੁ ਜ਼ਿਆਦਾ ਮਤਲਬ ਇਸ ਆਪਣਾ ਮਤਲਬ ਇੰਨਾ ਕੁ ਜ਼ਿਆਦਾ ਮੇਰਾ ਸਿੱਖੀ ਜਿਹੜੀ ਦਿਲ ਨੂੰ ਲੱਗੀ ਸੀ ਨਾ, ਮੈਂ ਕਿ ਕਿ ਕੇਸ ਵੀ ਰੱਖੇ ਸੀ, ਪਰਨਾ ਵੀ ਬੰਨ੍ਹਦਾ ਸੀ। ਮੈਨੂੰ ਬਾਣੀਆਂ ਵੀ ਹਾਲੇ ਤੱਕ ਮੈਂ ਤਿੰਨ ਚਾਰ ਵਾਰ ਮੈਨੂੰ ਜਿਹੜੀਆਂ ਬਾਣੀਆਂ ਕੰਠ ਨੇ। ਅਤੇ ਚਲੋ ਬਾਹਰ ਜਾਣਾ ਸੀ ਉਦੋਂ ਕੋਈ ਮੁਸ਼ਕਿਲ ਆਈ, ਕੇਸ ਕਤਲ ਹੋਏ, ਹੁਣ ਅੰਮ੍ਰਿਤ ਛਕਣ ਲੱਗਾ ਅਤੇ ਨਾਲੇ ਕੇਸ ਆਪਾਂ ਰੱਖ ਲੈਣੇ। ਪਰ ਇਹ ਇਹੋ ਜਿਹੇ ਕੰਮ ਮਤਲਬ ਕੀ ਲੋਕਾਂ ਨੂੰ ਹੈ ਨਾ, ਦਿਮਾਗ ਹੀ ਬੰਦੇ ਦਾ ਥੋੜ੍ਹਾ ਬਹੁਤਾ ਹੋਣਾ ਚਾਹੀਦਾ। ਆਹ ਵੇਖੋ ਤੁਹਾਡੇ ਸਾਹਮਣੇ ਡੀ ਜੇ ਪਏ, ਕੋਈ ਪਰਦਾ ਨਹੀਂ ਵੀ ਤੁਹਾਨੂੰ ਅੱਗੇ ਲੱਭੇ ਨਹੀਂ। ਵੇਖੋ। ਅਤੇ ਭਾਈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਜੇ ਆਪਾਂ ਪੁੰਨ ਨਹੀਂ ਕਰ ਸਕਦੇ ਫਿਰ ਮਹਾਰਾਜ ਦੀ ਇੱਦਾਂ ਘਰੇ ਸਰੂਪ ਲਿਆ ਕੇ, ਠੀਕ ਆ, ਬੇਅਦਬੀ ਵੀ ਨਾ ਕਰੀਏ। ਅਤੇ ਸਾਰਿਆਂ ਨੂੰ ਹੱਥ ਜੋ ਜੋੜ ਕੇ ਬੇਨਤੀ ਆ ਬਈ ਆਪਣਾ ਦਿਮਾਗ ਸਾਰਿਆਂ ਦਾ ਹੈਗਾ, ਆਪਣਾ ਵਰਤੋ, ਇਹ ਚੀਜ਼ਾਂ ਬਹੁਤ ਗਲਤ ਆ। ਮੇਰੀ ਉਮਰ ਭਾਵੇਂ ਵੀਹ ਬਾਈ ਸਾਲ ਆ, ਪਰ ਠੀਕ ਆ, ਪਰਮਾਤਮਾ ਨੇ ਉਸ ਵਾਹਿਗੁਰੂ ਅਕਾਲ ਪੁਰਖ ਨੇ ਮੈਨੂੰ ਬਹੁਤ ਬੁੱਧੀ ਸ ਬੁੱਧੀ ਜਿਹੜੀ ਬਖਸ਼ੀ ਆ ਅਤੇ ਆਪਾਂ ਇਹ ਚੀਜ਼ਾਂ ਤੋਂ ਵਰਜੇ ਹੋਏ ਹਾਂ ਥੋੜ੍ਹਾ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਹੋਈਆਂ ਭੁੱਲਾਂ ਚੁੱਕਾਂ ਮਾਫ ਕਰਨੀ ਹੈ, ਬੇਨਤੀ ਪ੍ਰਵਾਨ ਕਰਨੀ ਜੀ।